ਹਾਂ, ਐਤਕੀ ਵਾਅਦਾ ਕਰਦੇ ਆ, ਮੈਂ ਕਹਿੰਦਾ ਭਗਵੰਤ ਮਾਨ ਜਿੱਥੇ ਜਾਊਗਾ ਜੁੱਤੀ ਖਾਊ। ਹੁਣ ਬਹੁਤ ਅੱਕ ਗਏ ਇਹਨਾਂ ਤੋਂ, ਪਹਿਲਾਂ ਹੀ ਬਹੁਤ ਵਾਅਦੇ ਕੀਤੇ ਇਹਨਾਂ ਨੇ, ਉਹੀ ਨਹੀਂ ਕੋਈ ਪੂਰਾ ਨਹੀਂ ਕੀਤਾ। ਮੈਨੂੰ ਇੱਕ ਜਣਾ ਵੀ ਕਹਿ ਦੇ ਵੀ ਮੈਨੂੰ ਵਾਅਦਾ ਕਿਸੇ ਨੇ ਪੂਰਾ ਕੀਤਾ। ਇਸ ਵਾਰ ਜੀ ਆਪਾਂ ਸਰੀਰ ਮਾਨ ਨੂੰ ਪਾਵਾਂਗੇ ਜੀ।
ਅੱਛਾ ਜੀ।
ਹਾਂਜੀ, ਠੀਕ ਹੈ ਜੀ। ਆਪਣੇ ਹੋਰ ਸਰਕਾਰਾਂ ਪਹਿਲਾਂ ਬਹੁਤ ਆ ਗਈਆਂ, ਕਿਸੇ ਨੇ ਕੁਝ ਨਹੀਂ ਕੀਤਾ ਜੀ। ਹੁਣ ਝਾੜੂ ਆ, ਝਾੜੂ ਨੇ ਵੀ ਨਹੀਂ ਕੁਝ ਕੀਤਾ, ਤੁਹਾਡੇ ਸਾਹਮਣੇ ਹੀ ਆ। ਹੁਣ ਨੌਜਵਾਨ ਇੰਨੇ ਪੜ੍ਹੇ ਲਿਖੇ ਨੇ ਵੀਰੇ, ਤੁਹਾਨੂੰ ਪਤਾ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਹੈਗੀ। ਜਿਹੜਾ ਬੰਦਾ ਕੋਈ ਸੱਚਾਈ ਦੇ ਰਸਤੇ 'ਤੇ ਚੱਲਦਾ, ਚੱਕ ਕੇ ਉਹਨੂੰ ਅੰਦਰ ਕਰ ਦਿੰਦੇ ਨੇ, ਠੀਕ ਹੈ ਨਾ ਜੀ। ਬਾਕੀ ਹੋਰ ਸਰਕਾਰਾਂ ਪਹਿਲਾਂ ਜਿਵੇਂ ਹੁਣ ਅਕਾਲੀ ਸੀ, ਉਹਨਾਂ ਨੇ ਕੀਤਾ ਵੀ ਇਹ ਕੰਮ ਵੀਰੇ, ਠੀਕ ਹੈ ਨੀ, ਉਹਨਾਂ ਨੇ ਖਾਧਾ ਵੀ ਹੈਗਾ। ਭਾਨਾ ਸਿੱਧੂ ਹੋ ਗਿਆ, ਠੀਕ ਹੈ, ਹੋਰ ਜਿਹੜੇ ਸੱਚਾਈ ਦੇ ਰਸਤੇ 'ਤੇ ਚੱਲਦੇ ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਕਰੀ ਜਾਂਦੇ ਨੇ। ਇਹਨਾਂ ਦਾ ਕਰਕੇ ਹੁਣ ਜਿਹੜਾ ਆਪਣਾ ਭਗਵੰਤ ਮਾਨ, ਭਗਵੰਤ ਮਾਨ ਨੇ ਕੀ ਕੀਤਾ ਹੁਣ ਤੱਕ, ਦੱਸ ਦਿਓ ਮੈਨੂੰ।
ਭਾਜਪਾ ਬਾਰੇ ਤੁਹਾਡੀ ਕੀ ਰਾਏ ਆ? ਭਾਜਪਾ ਨੂੰ ਵੋਟ ਪਊਗੀ ਇਸ ਵਾਰ?
ਵੀਰੇ ਭਾਜਪਾ ਪੂਜਪਾ ਵੀਰੇ ਸਾਰੀਆਂ ਇੱਥੇ ਹੀ ਰੋਲ ਜਾਣੀਆਂ। ਐਤਕੀ ਮੈਨੂੰ ਲੱਗਦਾ ਵੀ ਨਵੀਂ ਸਰਕਾਰ ਬਣੂ ਵੀਰੇ। ਜਿਹੜਾ ਮਰਜ਼ੀ ਬੰਦਾ ਜਿੱਥੇ ਮਰਜ਼ੀ ਚਲੀ ਜਾਵੇ, ਭਾਜਪਾ ਚਲੀ ਜਾਵੇ, ਜਿਹ 'ਚ ਮਰਜ਼ੀ ਚਲੀ ਜਾਵੇ, ਐਤਕੀ ਮੈਂ ਕਹਿੰਦਾ ਕੋਈ ਵੀ ਸਰਕਾਰ ਨਹੀਂ ਆਉਂਦੀ। ਭਾਜਪਾ ਵੀ ਲਾ ਲਓ ਜਾਂ ਐਤਕੀ ਨਵੀਂ ਪੀੜ੍ਹੀ ਉੱਠੂਗੀ, ਜੇ ਕੁਝ ਬਣ ਗਿਆ ਵੀਰੇ ਤਾਂ ਏ, ਨਹੀਂ ਤਾਂ ਆਣੇ ਪੰਜਾਬ ਇੱਦਾਂ ਹੀ ਖਰਾਬ ਹੋਣਾ।
ਲੋਕ ਸਭਾ ਚੋਣਾਂ ਨੇੜੇ ਆ ਗਈਆਂ ਨੇ ਤੇ ਅਸੀਂ ਨੌਜਵਾਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਹ ਕਿਸ ਨੂੰ ਵੋਟ ਪਾ ਰਹੇ ਨੇ ਇਸ ਵਾਰ, ਉਹਨਾਂ ਦੀ ਰਾਏ ਕੀ ਹੈ, ਉਹ ਕਿਸ ਨੂੰ ਚੁਣਨਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਇਸ ਵਾਰ ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ?
ਇਸ ਵਾਰ ਜੀ ਆਪਾਂ ਸਰੀਰ ਮਾਨ ਨੂੰ ਪਾਵਾਂਗੇ ਜੀ।
ਅੱਛਾ ਜੀ।
ਹਾਂਜੀ, ਠੀਕ ਹੈ ਜੀ। ਆਪਣੇ ਹੋਰ ਸਰਕਾਰਾਂ ਪਹਿਲਾਂ ਬਹੁਤ ਆ ਗਈਆਂ, ਕਿਸੇ ਨੇ ਕੁਝ ਨਹੀਂ ਕੀਤਾ ਜੀ। ਹੁਣ ਝਾੜੂ ਆ, ਝਾੜੂ ਨੇ ਵੀ ਨਹੀਂ ਕੁਝ ਕੀਤਾ, ਤੁਹਾਡੇ ਸਾਹਮਣੇ ਹੀ ਆ। ਹੁਣ ਨੌਜਵਾਨ ਇੰਨੇ ਪੜ੍ਹੇ ਲਿਖੇ ਨੇ ਵੀਰੇ, ਤੁਹਾਨੂੰ ਪਤਾ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਹੈਗੀ। ਸਾਰੇ ਹੁਣ ਧਰਨਿਆਂ 'ਤੇ ਬੈਠੇ ਨੇ। ਹੁਣ ਆਪਣਾ ਜਣੇ ਖਣੇ ਨੂੰ ਆਪਣਾ ਪਰਚੇ ਕਰੀ ਜਾਂਦੇ ਨੇ ਸਾਰਿਆਂ ਦੇ, ਠੀਕ ਨਹੀਂ। ਜਿਹੜਾ ਬੰਦਾ ਕੋਈ ਸੱਚਾਈ ਦੇ ਰਸਤੇ 'ਤੇ ਚੱਲਦਾ, ਚੱਕ ਕੇ ਉਹਨੂੰ ਅੰਦਰ ਕਰ ਦਿੰਦੇ ਨੇ, ਠੀਕ ਹੈ ਨਾ ਜੀ। ਬਾਕੀ ਹੋਰ ਸਰਕਾਰਾਂ ਪਹਿਲਾਂ ਜਿਵੇਂ ਹੁਣ ਅਕਾਲੀ ਸੀ, ਉਹਨਾਂ ਨੇ ਕੀਤਾ ਵੀ ਇਹ ਕੰਮ ਵੀਰੇ, ਠੀਕ ਹੈ ਨੀ, ਉਹਨਾਂ ਨੇ ਖਾਧਾ ਵੀ ਹੈਗਾ। ਐ ਨਹੀਂ ਹੈਗਾ ਵੀਰੇ ਆਪਾਂ ਉੱਧਰੋਂ ਕਰ ਲਈਏ। ਹੁਣ ਐਤਕੀ ਦੇਖਦੇ ਕੋਈ ਨਵੀਂ ਪਾਰਟੀ ਨੂੰ ਆਪਾਂ ਮੌਕਾ ਦੇਵਾਂਗੇ, ਠੀਕ ਨਹੀਂ ਵੀਰੇ। ਬਾਕੀ ਦੇਖਦੇ ਹਾਂ ਹੁਣ ਅੱਗੇ ਅਗਲਾ ਵਾਰ ਕੀ ਬਣਦਾ ਵੀਰੇ।
ਝਾੜੂ ਤੋਂ ਇੰਨੀ ਛੇਤੀ ਮਨ ਕਿਉਂ ਅੱਕ ਗਿਆ?
ਹੁਣ ਝਾੜੂ ਨੂੰ ਵੀਰੇ ਆਪੇ ਦੇਖ ਲਓ ਹੁਣ ਤੁਸੀਂ, ਹੁਣ ਆਪਣਾ ਵੀਰੇ ਸੀ ਆਪਣਾ ਜਿਹੜਾ ਆਪਣਾ ਕਰਦਾ ਸੀ ਆਪਣਾ ਦੀਪ ਸਿੱਧੂ ਹੋ ਗਿਆ ਵੀਰੇ ਜਿਵੇਂ, ਠੀਕ ਆ, ਆਪਣੇ ਹੋਰ ਜਿਹੜੇ ਨਵੇਂ ਮੁੰਡੇ ਉੱਠੇ, ਅੰਮ੍ਰਿਤਪਾਲ ਹੋ ਗਿਆ, ਉਹ ਵੀ ਵਿਚਾਰਾ ਧੱਕੇ ਨਾਲ ਆਪਣਾ ਜੇਲ੍ਹ 'ਚ ਬੈਠਾ, ਠੀਕ ਨਹੀਂ।
ਅੰਮ੍ਰਿਤਪਾਲ
ਆਪਣੇ ਹੋਰ ਜਿਹੜੇ ਵੀਰ ਨੇ, ਭਾਨਾ ਸਿੱਧੂ ਹੋ ਗਿਆ, ਠੀਕ ਆ, ਹੋਰ ਜਿਹੜੇ ਸੱਚਾਈ ਦੇ ਰਸਤੇ 'ਤੇ ਚੱਲਦੇ ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਕਰੀ ਜਾਂਦੇ ਨੇ। ਹੁਣ ਝੂਠੇ ਪਰਚੇ ਪਾਈ ਜਾਂਦੇ ਨੇ, ਉਹ ਤਾਂ ਬੇਕਸੂਰ ਨੇ, ਠੀਕ ਆ। ਇਹਨਾਂ ਦਾ ਕਰਕੇ ਹੁਣ ਜਿਹੜਾ ਆਪਣਾ ਭਗਵੰਤ ਮਾਨ, ਭਗਵੰਤ ਮਾਨ ਨੇ ਕੀ ਕੀਤਾ ਹੁਣ ਤੱਕ, ਦੱਸ ਦਿਓ ਮੈਨੂੰ। ਵਿਚਾਰੇ ਇੰਨੇ ਪੜ੍ਹੇ ਲਿਖੇ ਨੌਕਰੀਆਂ ਬੈਠੇ ਨੇ, ਕਿਸੇ ਨੂੰ ਨੌਕਰੀ ਨਹੀਂ ਦਿੱਤੀ ਹੈਗੀ।
ਭਾਜਪਾ ਬਾਰੇ ਤੁਹਾਡੀ ਕੀ ਰਾਏ ਆ? ਭਾਜਪਾ ਨੂੰ ਵੋਟ ਪਊਗੀ ਇਸ ਵਾਰ?
ਵੀਰੇ ਭਾਜਪਾ ਪੂਜਪਾ ਵੀਰੇ ਸਾਰੀਆਂ ਇੱਥੇ ਹੀ ਰੋਲ ਜਾਣੀਆਂ। ਐਤਕੀ ਮੈਨੂੰ ਲੱਗਦਾ ਵੀ ਨਵੀਂ ਸਰਕਾਰ ਬਣੂਗੀ। ਸਹੀ ਗੱਲ ਹੈ ਯਾਰ, ਐਤਕੀ ਸਾਰੀਆਂ ਸਰਕਾਰਾਂ ਤੋਂ ਅੱਕ ਗਏ।
ਠੀਕ ਆ, ਹੁਣ ਜਿਵੇਂ ਝਾੜੂ ਆ ਗਿਆ, ਅਕਾਲੀ ਆ ਗਏ, ਕਾਂਗਰਸ ਆ ਗਿਆ, ਇਹਨਾਂ ਸਾਰਿਆਂ ਦੇ ਅੱਕ ਗਏ ਵੀਰੇ ਹੁਣ ਸਾਰੇ। ਹੁਣ ਐਤਕੀ ਨਵੀਂ ਕੋਈ ਪੀੜ੍ਹੀ ਉੱਠੂਗੀ, ਹੁਣ ਨਵਾਂ ਕੋਈ ਆਪਣਾ ਬਣਾਉਣਗੇ, ਪਾਰਟੀ ਬਣੂਗੀ, ਫਿਰ ਦੇਖਦੇ ਹਾਂ ਵੀਰੇ ਕੀ।
ਨਹੀਂ, ਪਾਰਟੀ ਤਾਂ ਅਕਾਲੀ ਦਲ ਅੰਮ੍ਰਿਤਸਰ ਉੱਠੀ ਹੋਈ ਹੈ, ਪਹਿਲਾਂ ਤੋਂ ਚੱਲਦੀ ਆ ਰਹੀ ਹੈ, ਕਿ ਉਹਨਾਂ ਨੂੰ ਮੌਕਾ ਦਓਗੇ?
ਨਹੀਂ ਵੀਰੇ, ਐਤਕੀ ਦੇਖਿਆ ਸਿਰ ਮਾਨ ਨੂੰ ਵੋਟ ਪਾਵਾਂਗੇ ਵੀਰੇ।
ਅੱਛਾ ਜੀ।
ਹਾਂ, ਸਾਰਿਆਂ ਨੂੰ ਦੇਖ ਲਈ ਪਾ ਕੇ ਵੀਰੇ, ਕਾਂਗਰਸ ਨੂੰ ਵੀ ਦੇਖ ਲਈ, ਅਕਾਲੀ ਨੂੰ ਵੀ, ਹੁਣ ਝਾੜੂ ਨੂੰ ਵੀ। ਪਹਿਲਾਂ ਝਾੜੂ ਨਾਲ ਹੈਗੇ ਸੀ, ਹੁਣ ਝਾੜੂ ਨੇ ਵੀ ਨਹੀਂ ਕੁਛ ਕੀਤਾ ਹੁਣ ਕਿਸੇ ਨੇ, ਪਰ ਹੁਣ ਮਨ ਅੱਕਿਆ ਵਾ ਸਾਰਿਆਂ ਤੋਂ। ਹੁਣ ਜੇ ਵੋਟ ਮੰਗਣ ਵੀ ਆਵਾਂਗੇ, ਪਹਿਲਾਂ ਸਵਾਲ ਕਰਾਂਗੇ ਉਹਨਾਂ ਨੂੰ, ਠੀਕ ਹੈ ਨੀ, ਵੀ ਪਹਿਲਾਂ ਤੁਸੀਂ ਐਡੇ ਐਡੇ ਵਾਅਦੇ ਕੀਤੇ ਸੀ ਸਾਡੇ ਨਾਲ ਵੀ ਹਰੇਕ ਘਰ 'ਚ ਇੱਕ ਇੱਕ ਨੌਕਰੀ ਦੇਵਾਂਗੇ, ਠੀਕ ਹੈ ਵੀ ਅਸੀਂ ਆਮ ਪਾਰਟੀ ਆ, ਠੀਕ ਆ। ਉਹਨਾਂ ਨੇ ਕੀ ਕੀਤਾ ਹੁਣ ਤੱਕ? ਕਿਸੇ ਨੂੰ ਨੌਕਰੀ ਦਿੱਤੀ ਆ? ਇੱਕ ਵਾਰੀ ਮੈਨੂੰ ਕਹਿ ਦੇਵੇ।
ਕਾਂਗਰਸ ਦੀ ਕਾਰਗੁਜ਼ਾਰੀ ਪਿਛਲੀ ਸਰਕਾਰ 'ਚ ਕਿਵੇਂ ਰਹੀ, ਤੁਹਾਨੂੰ ਕਿਵੇਂ ਲੱਗੀ ਸੀ ਉਹ?
ਵੀਰੇ ਕਾਂਗਰਸ ਵੀ ਇੱਦਾਂ ਹੀ ਵੀਰੇ, ਤੁਹਾਨੂੰ ਪਤਾ ਜਿਵੇਂ ਹੁਣ ਝਾੜੂ ਆ ਉਵੇਂ ਹੀ ਕਾਂਗਰਸ ਦੀ। ਉਹਨਾਂ ਨੇ ਵੀ ਪਹਿਲਾਂ ਵਾਅਦੇ ਕੀਤੇ ਸੀ, ਐਡੇ ਐਡੇ ਵਾਅਦੇ ਕੀਤੇ ਨੇ। ਪਹਿਲਾਂ ਕੈਪਟਨ ਸਹੁੰ ਖਾ ਕੇ ਮੁੱਕਰ ਗਿਆ, ਠੀਕ ਹੈ ਜੀ। ਫਿਰ ਕੈਪਟਨ ਸਹੁੰ ਖਾ ਕੇ ਮੁੱਕਰ ਗਿਆ, ਉਹ ਬੀਜੇਪੀ 'ਚ ਚਲੀ ਗਿਆ, ਤੁਹਾਡੇ ਸਾਹਮਣੇ ਹੀ ਆਈ ਹੁਣ। ਹੁਣ ਤੁਹਾਨੂੰ ਪਤਾ ਸਰਕਾਰਾਂ ਇੱਧਰ ਅੱਜ ਕੱਲ੍ਹ ਇੱਦਾਂ ਹੀ ਕਰਦੀਆਂ ਨੇ, ਜਿੱਧਰ ਪੈਸਾ ਮਿਲ ਗਿਆ ਉੱਧਰ ਪੈਸਾ ਦਿਖ ਗਿਆ, ਉੱਧਰ ਹੀ ਚਲੀ ਜਾਂਦੀਆਂ ਨੇ।
ਨਹੀਂ, ਜਿਹੜੇ ਵੀਰੇ ਹੁਣ ਲੀਡਰ ਜਾਂ ਭਾਜਪਾ ਦੇ ਵਿੱਚ ਗਿਰ ਰਹੇ ਨੇ ਜਾ ਜਾ ਕੇ, ਤਕੜੇ ਤਕੜੇ ਲੀਡਰ ਭਾਜਪਾ 'ਚ ਜਾ ਰਹੇ ਨੇ, ਤੇ ਉਹਦੇ ਬਾਰੇ ਕੀ ਰਾਏ ਆ ਤੁਹਾਡੀ?
ਵੀਰੇ ਜਿਹੜਾ ਮਰਜ਼ੀ ਬੰਦਾ ਜਿੱਥੇ ਮਰਜ਼ੀ ਚਲੀ ਜਾਵੇ, ਭਾਜਪਾ 'ਚ ਚਲੀ ਜਾਵੇ, ਜਿਹ 'ਚ ਮਰਜ਼ੀ ਚਲੀ ਜਾਵੇ, ਐਤਕੀ ਮੈਂ ਕਹਿੰਦਾ ਕੋਈ ਵੀ ਸਰਕਾਰ ਨਹੀਂ ਆਉਂਦੀ। ਭਾਜਪਾ ਵੀ ਲਾ ਲਓ ਜਾਂ ਠੀਕ ਆ ਅਕਾਲੀ ਲਾ ਲਓ, ਕਾਂਗਰਸ, ਝਾੜੂ ਮੈਂ ਕਹਿੰਦਾ ਕੋਈ ਵੀ ਨਹੀਂ ਆਉਂਦੀ ਐਤਕੀ। ਐਤਕੀ ਨਵੀਂ ਪੀੜ੍ਹੀ ਉੱਠੂਗੀ, ਜੇ ਕੁਝ ਬਣ ਗਿਆ ਵੀਰੇ ਤਾਂ ਏ, ਨਹੀਂ ਤਾਂ ਆਣੇ ਪੰਜਾਬ ਇੱਦਾਂ ਹੀ ਖਰਾਬ ਹੋਣਾ ਵੀਰੇ ਸਾਰਾ।
ਨਹੀਂ, ਭਗਵੰਤ ਮਾਨ ਤਾਂ ਕਹਿੰਦਾ ਅਸੀਂ 13 ਦੀਆਂ 13 ਜਿੱਤਣ ਜਾ ਰਹੇ ਹਾਂ।
ਲੈ 13 ਵਿੱਚੋਂ ਮੈਨੂੰ ਕਹਿੰਦਾ ਵੀਰੇ 2 ਲੈ ਕੇ ਦਿਖਾ ਦੇਵੇ, ਮੈਂ ਮੰਨ ਜੂੰਗਾ। ਸਹੀ ਗੱਲ ਕਹਿੰਦਾ।
ਅੱਛਾ ਜੀ।
ਹਾਂ, ਐਤਕੀ ਵਾਅਦਾ ਕਰਦੇ ਆ, ਮੈਂ ਕਹਿੰਦਾ ਭਗਵੰਤ ਮਾਨ ਜਿੱਥੇ ਜਾਊਗਾ ਜੁੱਤੀ ਹੀ ਖਾਊਗਾ।
ਅੱਛਾ ਜੀ।
ਹਾਂ ਜੀ।
ਨੌਜਵਾਨ ਕਹਿ ਰਹੇ ਨੇ ਕਿ 13 ਤਾਂ ਛੱਡੋ, 2 ਨਹੀਂ ਆਉਣੀਆਂ। ਬਾਕੀ ਨੌਜਵਾਨ ਹੋਰ ਕੀ ਕਹਿੰਦੇ ਨੇ, ਹੋਰ ਪੁੱਛ ਲੈਂਦੇ ਆ।
ਹਾਂਜੀ, ਬਸ ਦੇਖ ਲੈ ਐਤਕੀ ਜਿੱਥੇ ਵੀ ਜਾਊਗਾ ਸਰਵੇ ਕਰਨੇ ਭਗਵੰਤ ਮਾਨ ਜਾਊਗਾ, ਐਤਕੀ ਜੁੱਤੀ ਪੈਣਗੀਆਂ ਵੀਰੇ, ਸਿੱਧੀ ਗੱਲ ਕਹਿ ਰਿਹਾ। ਐਤਕੀ ਤਾਂ ਭਜਾਣਾ ਸਾਰਿਆਂ ਨੇ, ਹੁਣ ਬਹੁਤ ਅੱਕ ਗਏ ਇਹਨਾਂ ਤੋਂ। ਪਹਿਲਾਂ ਹੀ ਬਹੁਤ ਵਾਅਦੇ ਕੀਤੇ ਇਹਨਾਂ ਨੇ, ਉਹੀ ਨਹੀਂ ਕੋਈ ਪੂਰਾ ਨਹੀਂ ਕੀਤਾ। ਮੈਨੂੰ ਇੱਕ ਜਣੇ ਵੀ ਕਹਿ ਦੇ ਵੀ ਮੈਨੂੰ ਵਾਅਦਾ ਕਿਸੇ ਨੇ ਪੂਰਾ ਕੀਤਾ।
ਜਿਹੜਾ ਤੁਹਾਡਾ MLA ਹੁਣ ਗੁਰਪ੍ਰੀਤ ਜੀਪੀ ਦਾ ਸਾਬਕਾ MLA ਸੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ ਆ। ਆਮ ਆਦਮੀ ਪਾਰਟੀ ਨੂੰ ਸਪੋਰਟ ਹੋਊਗੀ ਉਹਦੀ? ਤੁਹਾਨੂੰ ਕੀ ਲੱਗਦਾ?
ਵੀਰੇ ਕਿਸੇ ਦੀ ਨਹੀਂ ਹੋਣੀ ਹੈਗੀ, ਜਿਹਦੇ ਮਰਜ਼ੀ ਕਰੀ ਜਾਵੇ, ਸਾਰੇ ਇੱਥੇ ਹੀ ਆ, ਸਾਰੇ ਇੱਥੇ ਹੀ ਰਹਿ ਜਾਣੇ, ਦੇਖ ਲਿਓ। ਹਾਂ ਜੀ, ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋ ਜਾਣਾ।
ਇਹ ਨੌਜਵਾਨ ਹੁਣ ਦਿਲੋਂ ਬੋਲ ਰਹੇ ਨੇ। ਅੱਗੇ ਨੌਜਵਾਨ ਕੀ ਕਹਿੰਦੇ ਨੇ, ਤੁਹਾਨੂੰ ਅੱਗੇ ਵੀ ਦਿਖਾਉਂਦੇ ਰਹਾਂਗੇ ਸਰਵੇ। ਧੰਨਵਾਦ।